ਪੰਜਾਬ ਦੇ ਮੁਲਾਜ਼ਮਾਂ ਨੂੰ ਕੇਂਦਰ ਨਾਲੋਂ ਵੀ ਬਹੁਤ ਹੇਠਲੇ ਦਰਜੇ ਤੇ ਜਾ ਕੇ ਇਹ ਤਨਖਾਹਾਂ ਦੇਣ ਦੀ ਤਿਆਰੀ ਕਰੀ ਬੈਠੀ ਹੈ। ਇਸ ਕਰਕੇ ਪੰਜਾਬ ਦੇ ਮੁਲਾਜ਼ਮਾਂ 'ਚ, ਪੰਜਾਬ ਦੇ ਪੈਨਸ਼ਨਰਾਂ 'ਚ ਬਹੁਤ ਵੱਡਾ ਰੋਸ ਹੈ। ਤੇ ਸਭ ਤੋਂ ਵੱਡਾ ਰੋਸ ਹੈਗਾ ਏ ਜਿਹੜੇ ਕੱਚੇ ਮੁਲਾਜ਼ਮ ਨੇ, ਜਿਹੜੇ ਮਾਣ ਭੱਤਾ ਵਰਕਰ ਨੇ, ਜਿਹਦੇ ਵਿੱਚ ਮਿਡ ਡੇ ਮੀਲ ਵਰਕਰ ਆਉਂਦੀਆਂ ਏ, ਆਸ਼ਾ ਵਰਕਰ ਹੈਗੀਆਂ ਏ, ਉਹਨਾਂ ਨਾਲ ਇਹ ਵਾਅਦਾ ਸੀਗਾ ਬਈ ਅਸੀਂ ਪਹਿਲੀ ਕੈਬਨਿਟ ਦੇ ਅੰਦਰ ਤੁਹਾਡੇ ਭੱਤੇ ਦੁੱਗਣੇ ਕਰ ਦੇਵਾਂਗੇ ਤੇ ਇਸ ਤੋਂ ਬਾਅਦ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਜਿਹੜਾ ਉਹ ਬਣਾਵਾਂਗੇ ਤੇ ਉਸ ਕਾਨੂੰਨ ਨੂੰ ਜਿਹੜਾ ਤੁਹਾਡੇ ਉੱਤੇ ਲਾਗੂ ਕਰਾਂਗੇ। ਪੰਜਾਬ ਸਰਕਾਰ ਹੁਣ ਸੱਤਾ 'ਚ 1.5 ਸਾਲ ਤੋਂ ਬਾਅਦ ਵੀ ਮਾਣ ਭੱਤਾ ਵਰਕਰਾਂ ਦੇ ਉੱਤੇ ਕੋਈ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈ। ਕੱਚੇ ਮੁਲਾਜ਼ਮ ਜਿਹੜੇ ਜਿਨ੍ਹਾਂ ਨੂੰ ਪੱਕੇ ਕਰਨਾ ਸੀ, ਉਹਨਾਂ ਦੇ ਉੱਤੇ ਜਿਹੜੇ ਅਨਪੜ੍ਹ ਕੱਚੇ ਮੁਲਾਜ਼ਮ ਹੈ, ਪਿਛਲੇ 25-25 ਸਾਲ ਤੋਂ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ 8ਵੀਂ ਪਾਸ ਦੀ, 10ਵੀਂ ਪਾਸ ਦੀ ਨਜਾਇਜ਼ ਸ਼ਰਤ ਥੋਪ ਦਿੱਤੀ ਹੈ ਤਾਂ ਕਿ ਕੋਈ ਮੁਲਾਜ਼ਮ ਜਿਹੜਾ ਪੱਕਾ ਕਰਨ ਦੀ ਕੈਟਾਗਰੀ ਦੇ ਵਿੱਚ ਹੀ ਨਾ ਆਵੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਹਰੇਕ ਵਰਗ ਦੇ ਨਾਲ ਪੰਜਾਬ ਦੀ ਸਰਕਾਰ ਨੇ ਜਿਹੜਾ ਹੈ ਚੋਣਾਂ ਤੋਂ ਪਹਿਲਾਂ ਜਿਹੜੇ ਵਾਅਦੇ ਕਰਕੇ, ਜੁਮਲੇ ਛੱਡ ਕੇ ਧੋਖਾ ਕੀਤਾ ਹੈ, ਉਸ ਧੋਖੇ ਦੇ ਖਿਲਾਫ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਹੈ ਉਹ ਅੱਜ ਬਹੁਤ ਹਜ਼ਾਰਾਂ ਦੀ ਗਿਣਤੀ, ਬਹੁਤ ਲਾਮਿਸਾਲ ਵੱਡੇ ਵੱਡੇ ਕਾਫਲੇ ਸਾਰੇ ਜ਼ਿਲ੍ਹਿਆਂ ਤੋਂ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ, ਸਾਡੇ ਵੱਡੇ ਵੱਡੇ 80-80 ਸਾਲ ਦੀ ਉਮਰ ਦੇ ਸਾਡੇ ਬਜ਼ੁਰਗਾਂ ਦੇ ਉਹ ਵਹੀਰਾਂ ਘੱਤ ਕੇ ਚੰਡੀਗੜ੍ਹ 'ਚ ਪਹੁੰਚੇ ਆ, ਪਹੁੰਚ ਰਹੇ ਆ ਤੇ ਪੰਜਾਬ ਦੀ ਸਰਕਾਰ ਨੂੰ ਜਿਹੜਾ ਇਹ ਸਵਾਲ ਕਰ ਰਹੇ ਆ ਵੀ ਤੁਹਾਡੇ ਦਾਅਵਿਆਂ 'ਚ ਤੇ ਅਸਲੀ ਹਕੀਕਤਾਂ 'ਚ ਜ਼ਮੀਨ ਤੇ ਅਸਮਾਨ ਤੋਂ ਵੀ ਜ਼ਿਆਦਾ ਵੱਡਾ ਫਰਕ ਹੈਗਾ ਏ। ਉਹਦੇ ਲਈ ਆ ਮੁਲਾਜ਼ਮ ਜਿਹੜੇ ਮੈਦਾਨ 'ਚ ਨੇ। ਦੇਖੋ ਜੀ, ਹਰਪਾਲ ਸਿੰਘ ਚੀਮਾ ਹੋਰਾਂ ਦੇ ਨਾਲ।
ਪ੍ਰਧਾਨ ਜੀ, ਲੱਖਾਂ ਮੁਲਾਜ਼ਮ ਪਹੁੰਚੇ ਤੇ ਮੁਲਾਜ਼ਮ ਮੰਗ ਲੈ ਕੇ, ਕੀ ਕਾਰਨ ਹੈ ਲੱਖਾਂ ਮੁਲਾਜ਼ਮ ਪਹੁੰਚੇ ਨੇ ਚੰਡੀਗੜ੍ਹ ਦੇ ਵਿੱਚ?
ਧੰਨਵਾਦ। ਪਹਿਲਾਂ ਤਾਂ ਤੁਸੀਂ ਜੀ ਕੋਈ ਤਾਂ ਹੈਗਾ ਜਿਹੜਾ ਪੰਜਾਬ 'ਚ ਆ ਕੇ ਪੈਨਸ਼ਨ ਤੇ ਮੁਲਾਜ਼ਮ ਦੀ ਗੱਲ ਸੁਣਨ ਲਈ ਤਿਆਰ ਆ, ਕਿਉਂਕਿ ਜਿਹੜੇ ਸਾਡੇ ਨਵੇਂ ਇਨਕਲਾਬੀ ਸਾਥੀ ਆ, ਜਿਹੜੇ ਅੱਜ ਕੱਲ ਸਾਰੇ ਆਪਣੇ ਆਪ ਨੂੰ ਤਕੜੇ ਇਨਕਲਾਬੀ ਦੱਸਿਆ, ਸਾਡੀ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਸਾਹਿਬਾਨ ਨੇ, ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਜਿੰਨੀਆਂ ਗੱਲਾਂ ਚੋਣਾਂ ਤੋਂ ਪਹਿਲਾਂ ਕਰਦੇ ਸੀਗੇ, ਤਾਂ ਹੁਣ ਤੁਸੀਂ ਕਿੱਥੇ ਚੱਲ ਗਏ ਸਾਨੂੰ ਪਤਾ ਨਹੀਂ ਲੱਗਦਾ। ਉਦੋਂ ਤੁਸੀਂ ਇਹ ਗੱਲ ਕਹਿੰਦੇ ਸੀ ਵੀ ਅਸੀਂ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ, ਤਾਂ ਸਾਡੇ ਪੰਜਾਬ ਦੇ ਹਰ ਜਿਹੜਾ ਮੁਲਾਜ਼ਮ ਸੀਗਾ ਜਾਂ ਪੈਨਸ਼ਨ ਬੜਾ ਖੁਸ਼ ਹੋਇਆ ਸੀਗਾ ਵੀ ਭਗਵੰਤ ਮਾਨ ਨੇ ਸੱਚੀ ਨਹੀਂ ਧਰਨਾ ਲੱਗਣ ਦੇਣਾ। ਪਰ ਉਹ ਹੋਰ ਢੰਗ ਨਾਲ ਸੋਚਦੇ ਸੀਗੇ, ਉਹ ਸੋਚਦੇ ਸੀ ਵੀ ਇਹਨੇ ਖਰਿਆ ਸਾਰੀਆਂ ਮੰਗਾਂ ਮਨਜ਼ੂਰ ਕਰ ਲੈਣੀਆਂ। ਪਰ ਭਗਵੰਤ ਸਿੰਘ ਮਾਨ ਨੇ ਇੱਕ ਨਵਾਂ ਫੰਡਾ ਸ਼ੁਰੂ ਕਰ ਲਿਆ ਵੀ ਮੈਂ ਤਾਂ ਬਾਈ ਧੱਕੇ ਨਾਲ ਤੁਹਾਡੀਆਂ ਜਿਹੜੀਆਂ ਮੁਲਾਜ਼ਮ ਰੈਲੀਆਂ ਰੋਕਣੀਆਂ।
ਰਿਟਾਇਰਡ ਮੁਲਾਜ਼ਮਾਂ ਨੂੰ ਫੈਕਟਰ 2.59 ਲਾਗੂ ਕਰਨ ਲਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਈ ਮੀਟਿੰਗਾਂ ਹੋਈਆਂ ਹਨ, ਪਰ ਮੀਟਿੰਗਾਂ ਦੇ ਵਿੱਚ ਮਾਨ ਸਰਕਾਰ 2027 ਦੀ ਚੋਣਾਂ ਤੋਂ ਪਹਿਲਾਂ ਰਿਟਾਇਰਡ ਮੁਲਾਜ਼ਮਾਂ ਨੂੰ ਫੈਕਟਰ 2.59 ਲਾਗੂ ਕਰ ਸਕਦੀ ਹੈ। ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨਰਜ਼ ਵੱਲੋਂ ਤਰਨ ਤਾਰਨ ਦੇ ਵਿੱਚ ਜਾ ਕੇ ਮਾਨ ਸਰਕਾਰਾਂ ਤੋਂ ਮੰਗਾਂ ਦੇ ਲਈ ਮੁਲਾਜ਼ਮਾਂ ਨੇ ਲਾਏ DA ਦੇ ਵਿੱਚ ਵਾਧਾ ਕਰਾਉਣ ਦੇ ਲਈ ਤੇ 6ਵੇਂ ਪੇ ਕਮਿਸ਼ਨ ਦਾ ਏਰੀਅਰ ਦੇਣ ਦੇ ਲਈ ਮਾਨ ਸਰਕਾਰ ਨੂੰ ਲਗਾਤਾਰ ਮੰਗ ਪੱਤਰ ਦਿੱਤੇ ਜਾ ਰਹੇ ਹਨ। ਮਾਨ ਸਰਕਾਰ ਮੁਲਾਜ਼ਮਾਂ ਦੀ ਉਪਰੋਕਤ ਮੰਗਾਂ ਦਾ ਹੱਲ ਕਰ ਸਕਦੀ ਹੈ ਜੀ, ਕਿਉਂਕਿ ਜਿਮਨੀ ਚੋਣ ਨੂੰ ਚੁਣੌਤੀ ਦਿੱਤਣ ਲਈ ਮੁਲਾਜ਼ਮ ਦੇ ਪੈਨਸ਼ਨ ਨੂੰ 6ਵੇਂ ਪੇ ਕਮਿਸ਼ਨ ਦਾ 18,000 ਕਰੋੜ।